ਅਰਸ਼ੀ ਪਹਿਲਾਂ ਅਰਸ਼ਦੀਪ ਦੇ ਅੱਡੇ ਤੋਂ ਮਾਰਿਆ ਮੋੜਸਾ ਲੈ ਇਹਨਾਂ ਨੇ ਪਿੱਛੇ ਅਰਸ਼ ਦੇ ਸੱਟਾ ਲਾ ਕੇ ਆ ਮੈਂ ਤੇ ਅਰਸ਼ ਦੋਨੇ ਗਏ ਆ ਅਗੇ ਇਹਨੇ ਭਲਾਈਪੁਰਾ ਸਾਨੂੰ ਨਹੀਂ ਪਤਾ ਕਿ ਗਾੜੀ ਇਕੱਠੇ ਹੋਏ ਆ ਇਹਨੇ ਜਦੋਂ ਅੱਡੇ ਗੱਲ ਪਏ ਆ ਹੀਰੋ ਤੇ ਪਹਿਲਾ ਸਹਿਲ ਤੇ ਮਗਰ ਆਇਆ ਦਿਲਬਰ ਤੇ ਨਾਲ ਸ਼ੁਭ ਇਹਨਾਂ ਆਗੇ ਕਿਰਚਾ ਸਿੱਧੀਆਂ ਮਾਰਦਤੀਆਂ ਫਿਰ ਮੈਂ ਚੁੱਕੇ ਆਪਣੇ ਰੀ ਲੈਨ ਦਾਰਸ਼ਨ ਉੱਥੋਂ ਜਾਂਦੇ ਅਸੀਂ ਬਾਬਕਾਲੇ ਰੈਫ ਵਾਲੇ ਨੇ ਕੀਤਾ ਬਾਬਕਾਲੇ ਤੋਂ ਗਾੜੀ ਗਨਾਨਕ ਕੀਤਾ ਉਦੋਂ ਟਾਂਗਰੇ ਜਾਂਦੇ ਉਹ ਦਮ ਤੋੜ ਗਿਆ ਫੇਨਮਾ ਨਾਲ ਤੋਂ ਪਿਛੇ ਮੋੜਦਾ ਜੀ ਤੇ ਐਂ ਕਰ ਤੇ ਹੁਣ ਜਿਹੜੀ ਲਾਸ਼ ਨੂੰ ਪਾਉ ਕਲੇ ਪਈ ਹਾਂ ਜੀ ਔਂਕਾਰਜੀਤ ਮੈਨੂੰ ਪਹਿਲਾਂ ਦੁਪਹਿਰੇ ਫੋਨ ਲਾਉਂਦਾ ਰਿਹਾ ਵਾ ਕਿ ਹਾਂ ਜੀ ਜੇ ਜੇ ਤੁਸੀਂ ਥਾਣੇ ਨਾਲ ਤੁਰਨਾ ਫਿਰ ਵੇਰ ਲਾਂਗੇ ਤੁਹਾਨੂੰ ਜਿੱਦਾਂ ਵੀ ਕਰਨੀ ਆ ਜਾ ਰਿਪੋਰਟ ਲੈ ਲਓ ਬਾਸ ਤੇ ਬਾਅਦ ਸ਼ਾਮੀ ਇਹਨਾਂ ਨੇ ਇਹ ਕੰਮ ਕਰ ਦਿੱਤਾ ਉਹ ਪਰ ਉਸ ਲੋ ਆਂਦੇ ਤੇ ਇਹ ਕੀ ਵਿਸ਼ਵਾਸ ਪਰ ਹਾਨੂੰ ਵਿਸ਼ਵਾਸ ਨਹੀਂ ਹੈ ਜੇ ਕੋਈ ਇਹਨ ਨੂੰ ਮਿਲੂਗਾ ਇਨਸਾਫ ਅਹੀਂ ਇਨਸਾਫ ਚਾਹੀਦਾ ਨੂੰ ਕਿ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸਨ ਸਨੋਪ ਸੋਨ ਸਿੰਘ ਪਿੰਡ ਲਿੱਦੜ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਪੇ ਸਾਡੇ ਪਿੰਡ ਦੇ ਵਿੱਚ ਕਿਤੇ ਕੋਈ ਸੁਣਵਾਈ ਨਹੀਂ ਆ ਨੌਜਵਾਨ ਬੱਚਾ ਜਿਹੜਾ ਵਾ ਉਹ ਗੁਜ਼ਰ ਗਿਆ ਵਾ ਇਸ ਤੋਂ ਪਹਿਲਾਂ ਮੇਰਾ ਵੀ ਬੱਚਾ ਜਿਹੜਾ ਵਾ ਉਹ ਐਕਸੀਡੈਂਟ ਦੌਰਾਨ ਮਾਰ ਦਿੱਤਾ ਗਿਆ ਏਸੇ ओंकार ਸਿੰਘ ਤੇ ਹੀ ਰੋਣਾ ਵੱਲੋਂ ਤੇ ਇਸ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਇਸ ਪਿੰਡ ਦੇ ਵਿੱਚ ਕਿਤੇ ਵੀ ਕਿਸੇ ਵੇਲੇ ਵੀ ਕੋਈ ਵਾਰਦਾਤ ਜਿਹੜੀ ਉਹ ਹੋ ਸਕਦੀ ਆ ਲੋਕੀ ਤਰਾਸ ਤਰਾਸ ਕਰ ਰਹੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਵਾਪੀ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ ਪਿੰਡ ਨਗਰ ਨੂੰ ਬਚਾਇਆ ਜਾਵੇ ਹਾਂ ਜੀ ਜੀਤਕਾਰ ਫੇਟੇ ਨਾਲ ਆਰਨੇ ਬੜਿਆਂ ਭੀਤਾ ਕਰਕੇ ਧਮਕੀਆਂ ਦਿੰਦੇ ਸੀ ਐਂ ਜਾ ਕੇ 29 ਤਰੀਕ ਨੂੰ ਜਾ ਕੇ ਦਰਖਾਸਤ ਦੇ ਕੇ ਆਏ ਆ ਸਾਢੇ 5 ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਕੋਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੇ ਨਾਲ ਕੱਲ ਸ਼ਾਮ ਨੂੰ ਸਾਢੇ 5 ਵਜੇ ਅਲਕੇ ਸਾਨੂੰ ਧਮਕੀਆਂ ਦੇ ਦਿੱਤੀਆਂ ਗਈਆਂ ਵੀ ਅਸੀਂ ਪਿੰਡ ਵਿੱਚ ਜਾਂ ਤੁਸੀਂ ਰਹੋਗੇ ਜਾਂ ਹੀ ਰਵਾਂਗੇ ਅਹੀਂ ਕੋਈ ਗੌਰ ਨਹੀਂ ਕੀਤਾ ਹੀ ਆ ਕਿ ਆ ਵੀ ਚਲ ਕੋਈ ਗੱਲ ਨਹੀਂ ਅਹੀਂ ਕੋਈ ਬੰਦਾ ਵਿੱਚ ਪਾ ਕੇ ਗੱਲ ਕਰ ਲਾਂਗੇ ਅਹੀਂ ਟਾਲਾ ਸਾਹਿਬ ਜਣਗੇ ਟਾਲਾ ਸਾਹਿਬ ਉਹ ਹੁੰਦੇ ਆ ਸਾਡੇ ਪੰਜੋ ਜਿਹੇ ਆਈ ਆਏ ਆ ਆ ਕੇ ਹੀ ਦੇਖਿਆ ਹਨ ਮੇਰੇ ਬੇਟੇ ਨੇ ਫੋਨ ਕੀਤਾ ਵੀ ਅਰਸ਼ ਨੂੰ ਕਰਚਾ ਮਾਰ ਦਿੱਤੀ ਹੈਗੀ ਆ ਕਿਉਂਕਿ ਉਹਦੇ ਨਲਾਂ ਦੇ ਵਿੱਚ ਕਰਚਾ ਮਾਰਦੀਆਂ ਇੱਥੇ ਹੀ ਉਹ ਕੋਨ ਚੜ ਗਿਆ ਅਹੀਂ ਹਸਪੀਟਲ ਖੜਿਆ ਹਸਪੀਟਲ ਖੜ ਕੇ ਕੀ ਆ ਉੱਥੇ ਕੋਇਆ ਬੋਲਿਆ ਨਹੀਂ ਜਾਂਦੇ ਬਾਬਾ ਬਗਲਾ ਸਾਹਿਬ ਖੜਿਆ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਸਾਡੀ ਸਾਡਾ ਬੱਚਾ ਜਿਹੜਾ ਹੈ ਉਹ ਤੜਫਦਾ ਹੈ ਕਹਿੰਨੇ ਟੀਕਾ ਤੱਕ ਨਹੀਂ ਲਾਇਆ ਨਾ ਕੋਈ ਪਿੰਡ ਦਾ ਪਿੱਛੇ ਗਿਆ ਕੋਈ ਮੋਤਵਾਰ ਬੰਦਿਆਂ ਨੂੰ ਹੀ ਦੱਸਿਆ ਉਹ ਕਹਿੰਦੇ ਜੋ ਕਰਨਾ ਤੋਂ ਹੀ ਕਰਦੇ ਪਰ ਅੱਜ ਤੱਕ ਸਾਡੇ ਕੋਈ ਪਿੱਛੇ ਨਹੀਂ ਆਇਆ ਕੱਲ ਦੀ ਗੱਲ ਬਾਤ ਹੋਈ ਕੋਈ ਮੋਤਵਾਰ ਬੰਦਾ ਸਾਡੇ ਪਿੱਛੇ ਨਹੀਂ ਆਇਆ ਅਜੇ ਤੱਕ ਮੇਰੇ ਪੁੱਤ ਪੋਤੇ ਦੀ ਬਹੁਤ ਬੇਇੱਜ਼ਤੀ ਦੇ ਨਾਲ ਮੌਤ ਹੋਈ ਆ ਬਹੁਤ ਤੜਫ ਤੜਫ ਕੇ ਮਰਿਆ ਉਹ ਬੱਚੇ ਦੀ ਉਮਰ ਹੀ 25 ਸਾਲ ਆ 25 ਸਾਲ ਉਮਰ ਦੀ ਉਹਦੀ ਅਰਸ਼ਦੀਪ ਉਹਦਾ ਨਾਮ ਹੀ ਬਹੁਤ ਹੀ ਮਾੜੀ ਘਟਨਾ ਦੇ ਨਾਲ ਮੇਰੇ ਬੇਟੇ ਨੂੰ ਮਾਰਿਆ ਗਿਆ ਮੈਂ ਸੱਚੋ ਥਾਣਾ ਬੜਵਾਲ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਲੱਧਰਪੜ ਦਾ ਨੌਜਵਾਨ ਜਿਹੜਾ ਫਲਾਈਪੜ ਅੱਡੇ ਦੇ ਵਿੱਚ ਕਤਲ ਹੋ ਗਿਆ ਅਸੀਂ ਮੌਕੇ ਤੇ ਆਏ ਹਾਂ ਆ ਕੇ ਮੌਕਾ ਵੇਖ ਕੇ ਉਹਦੇ ਭਰਾ ਲਾਪ੍ਰੀਤ ਸਿੰਘ ਦੇ ਬਿਆਨਾਂ ਤੇ ਅਸੀਂ ਪੰਜਾ ਦੋਸ਼ੀਆਂ ਦੇ ਖਿਲਾਫ ਐਫਆਈਆ ਦਰਜ ਕੀਤੀ ਹੈ ਦੋਸ਼ੀਆਂ ਨੂੰ ਫੜਨ ਲਈ ਛਾਪੇਮਾਰੀ ਜਾਰੀ ਹੈ ਬਾਕੀ ਲਾਸ਼ ਦਾ ਪੋਸਟਮਾਰਟਮ ਕਰਾ ਕੇ ਤੇ ਅੱਜ ਲਾਸ਼ ਵਾਟਸਨ ਦੇ ਵੱਲੇ ਕਰ ਦੋਗੇ ਦੋਸ਼ੀ ਇੱਕ ਦਿਲਬੱਤ ਸਿੰਘ ਆ ਉਰਫ ਕਤੇ ਸਿੰਘ ਲਿੱਧਰ ਪਿੰਡ ਦਾ ਜੀ ਤੇ ਇੱਕ ਓਂਕਾਰਜੀਤ ਸਿੰਘ ਆ ਬਲਵਿੰਦਰ ਸਿੰਘ ਦਾ ਇੱਕ ਸਾਹਿਲਪ੍ਰੀਤ ਸਿੰਘ ਆ ਜੀ ਇੱਕ ਸ਼ੁਭਪ੍ਰੀ ਸਿੰਘ ਜੀ ਇੱਕ ਸੁਖਬੀਰ ਸਿੰਘ ਉਰਫ ਹੀਰਮਾ ਜੀ ਸਾਰਿਆਂ ਦੇ 302 ਦਾ ਪਰਚਾ ਦਰਜ ਹੋਇਆ ਹੈ ਕਾਰਨ ਇਹਨਾਂ ਦੀ ਕੋਈ ਹਫ਼ਤਾ ਪਹਿਲਾਂ ਵੀ ਝਗੜਾ ਹੋਇਆ ਸੀ ਇਹਨਾਂ ਦੇ ਫਾਦਰ ਸਾਹਿਬ ਦਾ ਤੇ ਇਹਨਾਂ ਐਪਲੀਕੇਸ਼ਨ ਰਈਏ ਚੌਕੀ ਦਿੱਤੀ ਸੀ ਜੀ ਤੇ ਇਹਨਾਂ ਨੇ ਪ੍ਰੈਸ਼ਰ ਪਾਉਂਦੇ ਸੀ ਵੀ ਤੁਸੀਂ ਆਪਣੀ ਦਰਖਾਸਤ ਨੂੰ ਵਾਪਸ ਲੈ ਲਓ ਉਸੇ ਰੰਜਿਸ਼ ਕਾਰਨ ਇਹਨਾਂ ਦਾ ਪਹਿਲਾਂ ਲਿੱਦਰ ਅੱਡੇ ਤੇ ਝਗੜਾ ਹੋਇਆ ਸ਼ਾਮ ਨੂੰ 6 ਵਜੇ ਮਿਤੀ 4 5 25 ਨੂੰ ਉੱਤੋਂ ਬਾਅਦ ਮੁੜ ਕੇ ਭਲਾਈਪੁਰ ਅਡੇ ਤੇ ਆ ਗਏ ਉੱਥੇ ਆ ਕੇ ਫਿਰ ਇਹਨਾਂ ਦੀ ਤੁੰਤੁਮੇ ਮੈਂ ਹੋਈ ਤੇ ਜਿਹੜਾ ਦਿਲਬਰ ਸਿੰਘ ਆ ਇਹਨੇ ਕਿਰਚਾ ਮਾਰੀਆਂ ਤੇ ਉਹਦੀ ਮੌਤ ਹੋ ਗਈ ਹੈ ਤੇ ਬਾਕੀ ਅਸੀਂ ਐਫਪੀਆ ਦਰਜ ਹੈ ਤੇ ਛੇਤੀ ਦੋਸ਼ੀਆਂ ਨੂੰ ਪੜਾਂਗੇ ਦੋਸ਼ੀਆਂ ਦੇ ਘਰਾਂ ਦੇ ਰੇਡ ਕੀਤੇ ਆ ਘਰਾਂ ਨੂੰ ਤਾਲੇ ਲੱਗੇ ਹੋਏ ਆ ਤੇ ਬਾਕੀ ਅਜੇ ਲੋਕੇਸ਼ਨਲ ਕੋਸ਼ਣਾ ਕਢਾ ਕੇ ਤੇ ਜਿਆਦਾ ਚਾਹੇ दिल्ली क्राइम नेशनल न्यूज़ नजर सफर